ਆਹ ਸਿੱਟ ਤੇ, ਆਹ ਸਿੱਟ ਤੇ, ਆਹ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ। ਸਾਰੇ ਕੱਢ ਲੈ, ਲੱਖ ਰੁਪਈਆ ਕੱਢ ਲਿਆ। ਆਹ ਦੇ, ਆ ਲੈ, ਇਹਦੇ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ।
ਦੇਖ ਲਿਆ।
ਕਿੰਨੇ ਪੈਸੇ ਸੀਗੇ?
1 ਲੱਖ ਸੀ।
ਲੱਖ ਰੁਪਈਆ ਸੀ ਨਾ ਉਹਨਾਂ ਦੇ। ਇੰਨੇ ਥੱਦੀਆਂ ਸੀ ਭਾਜੀ। ਆ ਨਹੀਂ, ਦੋ ਤੀਵੀਆਂ ਸੀ। ਉਹ ਨਹੀਂ, ਉਹ ਮੈਨੂੰ ਲਫਾਫਾ ਪਾਟਾ ਲੱਗਾ, ਮੈਂ ਕਿਹਾ ਲੱਗਦਾ ਅੰਕਲ ਦੇ ਪੈਸੇ ਕੱਢ ਲਏ। ਮੈਂ ਦੇਖ ਲਏ, ਆਹੀ ਆ, ਆਹ ਲਾਲ ਸੂਟ ਵਾਲੀ। ਹਾਂ ਦੇ, ਹਾਂ ਦੇ, ਆਹ ਹਾਂ ਹਾਂ ਦੇ। ਝੋਲਾ, ਝੋਲਾ ਚੈੱਕ ਕਰ ਲੈ ਭਾਜੀ।
ਮੇਰੇ ਪੈਸੇ ਕੱਢ ਪਹਿਲਾਂ।
ਇਹਦੇ ਕੋਲ ਹੀ ਆ। ਆਹ ਸਿੱਟ ਤੇ, ਆਹ ਸਿੱਟ ਤੇ, ਆਹ ਦੇ। ਕਿਆ ਹੋ ਗਿਆ? ਪੈਸੇ ਲੁਕੋ ਕੇ ਲੈ ਕੇ ਗਈ।
ਪੁਲਿਸ ਚੌਂਕੀ ਨੂੰ ਨਾ ਫੋਨ, ਕੋਈ ਸ਼ਰਮ ਕਰੋ।
ਪੈਸੇ ਕੱਢ ਲਏ। ਆਹ ਦੇ ਤਾਂ ਆ ਹੁਣ ਸਿੱਟ ਦਿੱਤੇ ਥੱਲੇ। ਸਾਰੇ ਕੱਢ ਲਏ, ਲੱਖ ਰੁਪਈਆ ਕੱਢ ਲਿਆ। ਆਹ ਦੇ, ਆ ਲੈ, ਇਹਦੇ ਥੱਪੜ ਤਾਂ ਮਾਰੋ ਉਹਨੂੰ, ਰੋਕ ਲਾ, ਰੋਕ ਲਾ।
ਦੇਖ ਲਿਆ।
ਅੱਛੇ ਥੱਲੇ ਦਸ ਸਿੱਟ ਤੇ ਪੈਸੇ। ਪੈਸੇ ਸਿੱਟੇ ਨੇ ਉੱਥੇ। ਤੇਰੇ ਹੱਥ 'ਚ ਪੈਸੇ ਸੀਗੇ ਨਾ?
ਨਹੀਂ, ਮੇਰੇ ਮੈਂ ਨਹੀਂ।
ਤੇਰੇ ਹੱਥ 'ਚ ਸੀਗੇ, ਮੈਂ ਦੇਖੇ ਤੇਰੇ ਹੱਥ 'ਚ। ਤੇਰਾ ਹੁਲੀਆ ਦੇਖ ਕੇ ਮੈਨੂੰ ਪਹਿਲੇ ਪਤਾ ਲੱਗ ਗਿਆ ਵੀ ਕੋਈ ਪੈਸੇ ਇਹਦੇ ਨਹੀਂ ਹੈਗੇ। ਆਹ ਦੇ ਲਫਾਫਾ ਹੀ ਨਹੀਂ ਪਾੜਿਆ। ਆਹ ਦੇ, ਆਹ ਦੇ, ਇਹ ਲਫਾਫਾ ਤੁਹਾਡੇ ਰੋ ਮਾਰਿਆ। ਅਜੇ ਵੀ ਨਾ ਪਾਵੇ ਇਹਦੇ ਵਿੱਚ, ਇਹਨੂੰ ਫੜ ਕੇ ਰੱਖੋ।
ਬਲੇਡ ਮਾਰਿਆ ਕਿਸੇ ਦਾ ਨੰਬਰ?
ਬਲੇਡ ਮਾਰਿਆ ਨਹੀਂ, ਬਲੇਡ ਮਾਰਿਆ ਨਹੀਂ।
ਚੌਂਕੀ ਦਾ ਨੰਬਰ ਹੈਗਾ?
ਪਤਾ ਨਹੀਂ।
ਮੈਂ ਦੇਖਿਆ, ਮੈਂ ਦੇਖੇ ਇਹਦੇ ਹੱਥ 'ਚ ਪੈਸੇ।
ਕੁੜੀਆਂ ਲੈ ਕੇ
ਮੈਂ ਇਹਦੇ ਹੱਥ 'ਚ ਪੈਸੇ ਦੇਖ ਲਏ ਤੇ ਉੱਤਰਦੀ ਦੇ ਦੇਖੇ। ਮੈਂ ਕਿਹਾ ਕੋ ਇੰਨੇ ਪੈਸੇ ਕਿੱਥੋਂ ਆ ਗਏ? ਜਦੋਂ ਤੁਹਾਡਾ ਲਫਾਫਾ ਪਾਟਾ, ਮੈਨੂੰ ਸ਼ੱਕ ਪਈ। ਮੈਂ ਕਿਹਾ ਅੰਕਲ ਦਾ ਲੱਗਦਾ ਲਫਾਫਾ ਪਾਟੇ 'ਚ ਪੈਸੇ ਕੱਢੇ। ਪਰ ਇਹਨਾਂ ਦਾ ਹੁਲੀਆ ਦੇਖ ਕੇ, ਇਹ ਉਹ ਜਨਾਨੀ ਨਾਲ ਇੱਕ ਉਹ ਪੀਲੇ ਸੂਟ ਵਾਲੀ, ਉਹ ਵੀ, ਇਹ ਦੋਏ ਜਾਣੀਆਂ। ਮੈਂ ਕਿਹਾ ਇਹਨਾਂ ਦਾ ਹੁਲੀਆ ਲੱਗ ਕੇ ਤਾਂ ਲੱਗਦਾ ਨਹੀਂ ਇਹਨਾਂ ਕੋ ਭੈਣ ਲਓ ਇੰਨੀਆਂ ਥੱਦੀਆਂ 500-500 ਦੀਆਂ।
ਕਰ ਫੋਨ ਮਣਾ ਚੌਂਕੀ ਨੂੰ, ਫੜਾ ਕਰੋ ਫੋਨ ਇਹਨੂੰ। ਕਰ ਮਣਾ।
ਆ ਜਾ ਉਹ ਦਵਾ ਸਾਡਾ। ਹੁਣ ਜਦੋਂ ਫੜੀ ਅਸੀਂ ਤਾਂ ਪੈਸੇ ਕੱਢੇ ਉੱਥੇ ਸਿੱਟ ਦਿੱਤੇ ਬੱਸ 'ਚ।
ਲਫਾਫਾ ਇੱਥੋਂ ਫੜ ਦਿੱਤਾ।
ਆਹ ਲਫਾਫਾ ਪਾੜਦਾ ਅੰਕਲ ਉਹਨਾਂ ਦਾ।
ਮਿਲ ਗਿਆ, ਹੁਣ ਮਿਲ ਗਿਆ।
ਆਹੋ, ਮੈਂ ਕੁਦਰਤੀ ਬੱਸ ਰਕਾ, ਮੈਂ ਕਿਹਾ ਉਹ ਮੈਂ ਦੇਖ ਲਿਆ।
ਨਹੀਂ ਦੇਖ ਲਿਆ। ਮੁੰਡੇ ਨਾਲ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਤੇ ਇਹ ਲੁਕਾਉਂਦੀ ਸੀ, ਦਵਾ ਸਾਡੇ ਇਕੱਠੇ ਕਰਦੀ ਸੀ।
ਹੈਗਾ ਚੌਂਕੀ ਦਾ ਨੰਬਰ ਲਾਇਆ ਕਿਸੇ ਨੇ?
ਆ ਅੰਕਲ, ਹੁਣ ਆ ਬਲੇਡ ਮਾਰੇ ਨੇ।
ਪੈਸੇ ਬਚ ਗਏ।
ਪੈਸੇ ਇਹਦੇ ਹੱਥ 'ਚ ਸੀ, ਕੱਢ ਕੇ ਲੈ ਗਈ।
ਇਹਨੀ ਦੇਖ ਲਿਆ।
ਉਹ ਮੈਂ ਇਹਦੇ ਹੱਥ 'ਚ ਪਹਿਲੇ ਉੱਤਰ ਲੱਗੀ ਤੇ ਦੇਖ ਲਏ।
ਇਹਨੀ ਦੇਖ ਲਿਆ।
ਹਾਂ, ਇਹਨੇ ਹੁਣ ਸਿੱਟੇ ਦਵਾ ਸਾਡਾ ਨੇ ਪੈਰਾਂ 'ਚ ਸਿੱਟਦੇ ਉੱਥੇ ਬੱਸ 'ਚ।
ਪੁਲਿਸ ਦੇ ਹਵਾਲੇ ਕਰੋ, ਪੁਲਿਸ ਬੁਲਾਓ, ਪੁਲਿਸ ਬੁਲਾਓ।